ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਧਾਨਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੋਈ ਆ 20 ਅਗਸਤ ਹੋਈ ਆ ਤੇ ਸ਼ਾਮ ਦੇ 7 ਚੱਲੇ ਆ ਵੱਜ। ਤੇ ਤੁਸੀਂ ਦੇਖ ਜਾਂਦੇ ਹੋ ਸੂਰਜ। ਤੇ ਆਪਾਂ ਖੇਤ ਆਏ ਨਹੀਂ ਆ ਤੇ ਆਹ ਆਪਣਾ ਝੋਨਾ PR131 ਝੋਨਾ। ਅੱਜ ਹੋ ਗਿਆ 66 ਦਿਨਾਂ ਦਾ ਹੋ ਗਿਆ ਝੋਨਾ ਜੀ ਇਹ ਅੱਜ। ਤੁਸੀਂ ਦੇਖ ਹੀ ਜਾਂਦੇ ਹੋ। ਬਾਕੀ ਝੋਨਾ ਪੂਰਾ ਓਕੇ ਆ, ਤੁਸੀਂ ਵੇਖ ਲਓ। ਕੱਲ੍ਹ ਰਾਤ ਬੱਤੀ ਆਈ, ਆਪਾਂ ਪਾਣੀ ਲਾਇਆ, ਤੁਸੀਂ ਵੇਖ ਲਓ, ਪਾਣੀ ਜੀ ਗਿਆ, ਇੰਨਾ ਨਹੀਂ ਪਾਣੀ ਰੱਖਿਆ ਆਪਾਂ। ਬਾਕੀ ਤੁਹਾਨੂੰ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ। ਝੋਨਾ ਪੂਰਾ ਓਕੇ ਆ, ਵੇਖ ਲਓ। ਅਜੇ ਇਹਦੀਆਂ ਪਿੱਪੀਆਂ ਬਣਦੀਆਂ ਨਾ, ਗੋਭ ਚ ਆ ਗਿਆ ਝੋਨਾ, ਆਵੇ ਬਣਦੀਆਂ। ਬਸ ਹਫ਼ਤੇ ਨੂੰ ਇਹ ਸਾਰਾ ਆ ਜਾਣਾ, ਗੋਭ ਚ ਆ ਜਾਣਾ ਸਾਰਾ ਝੋਨਾ ਹਫ਼ਤੇ ਨੂੰ। ਬਾਕੀ ਤੁਸੀਂ ਦੇਖ ਹੀ ਸਕਦੇ ਕਿ ਬਾਬਾ ਥਾਂ ਤਿੰਨ ਬੋਰੀਆਂ ਝੋਲੀਆਂ ਪਾਈਆਂ ਨਾ ਇਹਨੂੰ, ਥਾਂ ਤਿੰਨ ਬੋਰੀਆਂ। ਤੇ ਇੱਕ ਬੋਰੀ ਆਪਾਂ ਇਹਨੂੰ ਫੁੱਟਾਂ ਉਹ ਪਾਈ ਆ, ਤੇ ਸੁਪਰ ਖਾਦ ਹੁੰਦੀ, ਤੈਨੂੰ ਪਤਾ ਸੁਪਰ ਖਾਦ। ਤੇ 25 ਕਿਲੋ ਆਪਾਂ ਨੂੰ ਪੋਟਾਸ਼ ਪਾਈ ਆ 60% ਵਾਲੀ, ਤੇ 3 ਕਿਲੋ ਸਲਫਰ ਪਾਈ 90% ਵਾਲੀ ਬਰੀਕ, ਤੇ 4 ਕਿਲੋ ਇਹਨੂੰ ਪਾਈ ਆਪਾਂ ਜ਼ਿੰਕ 33% ਵਾਲੀ, ਤੇ ਨਾਲ ਆਪਾਂ 10 ਕਿਲੋ ਬਾਇਓ ਪਾਈ ਸੀ, ਜਿਹੜੀ ਕਾਲੀ ਜਿਹੀ ਹੁੰਦੀ ਆ ਬਾਇਓ। ਵੇਖ ਲਓ। ਆਹ ਵੇਖ ਲਓ। ਝੋਨਾ ਪੂਰਾ ਓਕੇ ਆ। ਆਹ ਜਿਹੜੇ ਪਿਓ ਮਤਲਬ ਭੱਜੇ ਫਿਰਦੇ ਨਾ, ਇਹਦਾ ਕੋਈ ਫਰਕ ਨਹੀਂ ਪੈਂਦਾ ਝੋਨੇ ਨੂੰ, ਇਹਦਾ ਕੋਈ ਚੱਕਰ ਨਹੀਂ ਆ। ਬਾਕੀ ਜਦੋਂ 30 ਦਿਨਾਂ ਹੋ ਜਾਂਦਾ ਝੋਨਾ, ਉਹਦਾ ਆਪਾਂ ਨੇ ਵੇਖਣਾ ਸਪਰੇਅ। ਬਾਅਦ ਚ ਨਾ ਗੋਭ ਦੀ ਸੁੰਡੀ ਪੈ ਜਾਂਦੀ ਆ, ਮੇਰੇ ਕੋਲ ਜ਼ਿਆਦਾ ਨੁਕਸਾਨ ਕਰਦੀ ਆ। ਅੱਗੇ ਆਪਾਂ ਗਲਤੀਆਂ ਕੀਤੀਆਂ ਦੋ ਤਿੰਨ ਵਾਰੀ, ਪਰ 121 ਝੋਨਾ ਲਾਇਆ ਜੀ ਨਾ, 110 ਝੋਨਾ ਸੀ, ਇਹ ਤੋਂ ਪਹਿਲਾਂ 121 ਲਾਇਆ ਸੀ 2 ਸਾਲ। ਪਹਿਲਾ ਸਾਲ ਨਿਕਲਿਆ ਸੀ 30 ਕੁਇੰਟਲ, ਦੂਜੇ ਸਾਲ ਨਿਕਲਿਆ 28 ਕੁਇੰਟਲ। ਪਰ ਝਾੜ ਘੱਟ ਰਿਹਾ ਸੀ ਏਦਾਂ। ਤੇ ਮੁੜ ਕੇ ਆਪਾਂ 110 ਝੋਨਾ ਲਾ ਲਿਆ, PR110। ਤੇ ਉਹਦਾ ਵੀ ਪਹਿਲੇ ਸਾਲ ਨਿਕਲਿਆ ਸੀ ਇੰਨਾ ਝਾੜ, 30 ਕੁਇੰਟਲ ਪਲੱਸ ਕੀਤਾ ਸੀ, 30.5 ਤੱਕ 31। ਤੇ ਬਾਕੀ ਤੈਨੂੰ ਪਤਾ ਇਹ ਤਾਂ ਪਾਣੀ ਜਾਂ ਪੈ ਜਾਂਦੀਆਂ ਤੇ ਖਾ 6 ਮਹੀਨੇ ਜੋ ਹੜ੍ਹ ਹੋਣਾ, ਮੀਂਹ ਆ ਤੇ ਪਾਣੀ ਖਲੋ ਜਾਣਾ ਮੀਂਹ ਦਾ। ਤੇ ਆਪਾਂ ਠੰਗਾ ਦਿੰਦੇ ਕਿ ਇੱਕ ਛੱਕ ਬਣੀ ਹੋਈ ਹੈ।
ਇਹ ਬਾਕੀ ਤੁਸੀਂ ਦੇਖ ਲਓ, ਇਹ ਤੇ ਆਪਾਂ ਦਿਖਾ ਦਿੰਦੇ ਆਂ, ਮਾੜੀ ਮੋਟੀ ਵੱਤ ਚ ਨਾ ਆਏ। ਮੈਨੂੰ ਲੱਗਦਾ ਕੀੜੀ ਪਈ ਆ ਥੋੜ੍ਹੀ ਜਿਹੀ। ਚਲੋ ਦਿਖਾ ਦਿੰਦੇ ਆਂ। ਆਹ ਵੇਖ ਲੈ ਗੋਭ ਦੀ ਸੁੰਡੀ, ਗੋਭ ਦੀ ਸੁੰਡੀ ਪਈ ਆ। ਤੁਸੀਂ ਜ਼ਰੂਰ ਚੈੱਕ ਕਰੋ ਆਪੋ ਆਪਣੇ ਝੋਨੇ ਸ਼ਾਮ ਦੇ ਟਾਈਮ ਜ਼ਰੂਰ ਚੈੱਕ ਕਰਿਆ ਕਰੋ। ਆਹ ਵੇਖ ਲਾ ਪਈ ਜਾਂ ਥੱਲੇ ਚੂਹਾ ਨੇ ਕੋਈ ਕੁਤਰਿਆ ਹੋਇਆ ਵੇਖ ਲਓ। ਤਾਂ ਤੇ ਸੁੱਕ ਗਈਆਂ ਨਾ, ਜਾਂ ਚੂਹੇ ਨੇ ਕੁਤਰਿਆ ਨਾ, ਇਹ ਥੋੜ੍ਹਾ ਸੁੱਕ ਜਾਵੇ, ਚੂਹੇ ਨੇ ਕੁਤਰਿਆ ਨਾਲੇ। ਪਹਿਲਾਂ ਆਪਾਂ 16 ਜੂਨ ਨੂੰ ਲੱਦਾ ਤੇ ਆਹ ਲੱਦਾ 20 ਜੂਨ ਨੂੰ, ਆਹ 20 ਜੂਨ ਨੂੰ ਲੱਦਾ। ਇਹ ਅਜੇ 7 ਦਿਨਾਂ ਦਾ ਹੋਣਾ ਮੈਨੂੰ ਲੱਗਦਾ ਵਾ। ਇਹ 7 ਦਿਨਾਂ ਦਾ। ਜਿਹੜਾ ਉਹ ਜਿਹੜਾ ਚੜ੍ਹਦੇ ਪਾਸੇ ਆ, ਉਹ 22 ਜੂਨ ਨੂੰ ਲੱਦਾ ਨਾ। ਉਹ 57 ਦਿਨਾਂ ਦਾ ਵਾ ਝੋਨਾ। ਹੌਲੀ ਹੌਲੀ ਲਾਉਂਦੇ ਗਏ ਲੇਬਰ ਤੇ। ਸਭ ਤੋਂ ਪਹਿਲਾਂ ਆਹ ਲਾਉਣ ਸ਼ੁਰੂ ਕੀਤਾ ਸੀ ਲਾਉਣਾ ਤੇ ਮੁੜ ਕੇ ਇੱਧਰੋਂ ਲਾਉਂਦੇ ਰਹੇ ਗਾਂਹ ਦੇ। ਤੇ ਬਾਕੀ ਤੁਸੀਂ ਜ਼ਰੂਰ ਦੱਸਣਾ ਝੋਨਾ ਕਿਹੋ ਜਿਹਾ, ਤੇ ਨਾਲ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿਹੜੀਆਂ ਸਪਰੇਆਂ ਕੀਤੀਆਂ, ਜਾਂ ਤੁਸੀਂ ਸਪਰੇਅ ਕੀਤੀ ਨਹੀਂ ਕੀਤੀ ਤੇ ਉਹ ਜ਼ਰੂਰ ਦੱਸਣਾ। ਤੇ ਆਪਾਂ ਅਜੇ ਤੱਕ ਕੋਈ ਸਪਰੇਅ ਨਹੀਂ ਕੀਤੀ, ਸਿਰਫ ਯੂਰੀਆ ਖਾਦਾਂ ਪਾਈਆਂ ਆਪਾਂ। ਬਾਕੀ ਆਪਾਂ ਤੁਹਾਨੂੰ ਦਿਖਾ ਦਿੱਤਾ ਝੋਨਾ, ਤੁਸੀਂ ਵੇਖ ਲਿਆ ਆਪਣਾ ਇਦਾਂ ਦਾ ਝੋਨਾ ਆਪਣਾ, ਵੇਖ ਲੈ। ਹੁਣ ਆਪਾਂ ਨੂੰ ਪਾਣੀ ਲਾਉਣਾ ਨਾ, ਇਹਨੂੰ ਪਾਣੀ ਲਾਉਣਾ ਹੁਣ। ਮਾੜਾ ਮੋਟਾ ਤਾਂ ਫਰਕ ਪੈਂਦਾ ਹੀ ਹੁੰਦਾ, ਵੇਖ ਲੈ। ਜਿੱਦਾਂ ਗੋਭ ਦੀ ਸੁੰਡੀ ਵੜ ਗਿਆ ਨਾ ਵਿੱਚ, ਗੋਭ ਦੀ ਸੁੰਡੀ ਸੀ ਇਹ, ਗੋਭ ਦੀ ਸੁੰਡੀ ਆਹ ਵੇਖ ਲੈ। ਤੁਸੀਂ ਆਪਣਾ ਝੋਨਾ ਜ਼ਰੂਰ ਚੈੱਕ ਕਰੋ। ਇਹ ਨਾ ਹੋਵੇ ਸਪਰੇਅ ਨਾ ਕੀਤੀ ਤੇ ਫਿਰ ਤੁਹਾਡਾ ਨੁਕਸਾਨ ਹੀ ਹੋਣਾ ਆਪਣਾ। ਬਾਕੀ ਆਹ ਵੇਖ ਲਓ, ਜਿੱਥੇ ਮਿੱਟੀ ਰੱਖੀ ਹੈ ਨਾ ਉੱਚਾ, ਜਿੱਥੇ ਪਾਣੀ ਨਹੀਂ ਲੱਗਦਾ, ਉੱਥੇ ਤਾਂ ਪੈ ਹੀ ਜਾਂਦੀ ਆ ਕੀੜੀ ਥੱਲੇ। ਓਕੇ, ਚਲੋ ਪਿਆ ਵਾ। ਬਾਕੀ ਆ ਜ਼ਿਆਦਾ ਨੁਕਸਾਨ ਕਰਦਾ ਨਾ, ਇਹ ਆਪਾਂ ਵੇਖਾਂਗੇ ਝੋਨੇ ਤੋਂ ਬਾਅਦ। ਇਹਨੂੰ ਸਿਰਫ ਆਪਾਂ 2.5 ਬੋਰੀ ਯੂਰੀਆ ਪਾਈ ਹੈ, ਤੁਹਾਨੂੰ ਪਤਾ ਹੀ ਆ, ਕੱਦ ਵੇਖ ਲਓ ਇਹਦਾ। ਇਹਨੂੰ ਸਿਰਫ 2.5 ਬੋਰੀ ਯੂਰੀਆ ਪਾਈ ਹੈ ਆਹ ਝੋਨੇ। ਬਾਕੀ ਤੁਹਾਨੂੰ ਕੱਦ ਹੀ ਦਿਖਾ ਦੇਣਾ, ਵੇਖ ਲਾ ਇੰਨਾ ਕੱਦ ਹੋਇਆ ਪਿਆ ਈ ਆਪਣੀ। ਬਾਕੀ ਤੁਸੀਂ ਵੇਖ ਲਓ, ਪਤਾ ਤਾਂ ਓਕੇ ਆ ਪੂਰਾ ਹੀ ਇਹਦਾ। ਵੇਖ ਲਓ। ਜ਼ਿਆਦਾ ਯੂਰੀਆ ਪਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਕੱਦ ਤਾਂ ਠੀਕ ਹੈ। ਤੇ ਇੱਧਰ ਆਹ ਬਾਸਮਤੀ ਆਪਣੀ ਸਾਰੀ।